ਇਹ ਬੱਚਾ ਆਪਣਿਆਂ ਤੋਂ ਵਿਛੜਿਆ ਹੋਇਆ, ਇਹਦਾ ਘਰ ਲੱਭਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵੀਰ ਦੀ ਹਾਲਤ ਨੂੰ ਦੇਖ ਕੇ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਖਾ ਲੈਣ, ਖਾ ਆਹ ਰੋਟੀ ਲਿਆ ਕੇ ਦਿੰਨੇ ਆ ਪੁੱਤ, ਦਿੰਨੇ ਆ।
ਰੋਟੀ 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 ਵਾਸਤੇ ਗਿਆ, ਉਹ ਰੋਟੀ ਵਾਸਤੇ ਗਿਆ।
ਭੁੱਖ ਲੱਗੀ ਹੈ?
ਖਾਊ ਫੇਰ ਹੀ ਬੋਲੂ ਇਹ।
ਭੁੱਖ ਲੱਗੀ ਹੈ ਤੈਨੂੰ? ਹੈਂ? ਮੀਂਹ ਦੇ ਵਿੱਚ ਇਹ ਸੜਕ ਤੇ ਘੁੰਮਦਾ ਸੀ, ਆਹੀ ਕੱਪੜੇ ਪਾਏ ਹੋਏ ਸੀ ਇਹਦੇ, ਠੰਡ ਦੇ ਵਿੱਚ ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਤੇ ਆ ਲੋਅਰ ਪਾਇਆ ਹੋਇਆ।
ਰੋਟੀ
ਦੇਖੋ ਜੀ, ਇਹ ਸਾਨੂੰ ਨਾ ਇਹ ਅੱਜ 2-3 ਘੰਟੇ ਪਹਿਲੇ ਹੀ ਹੈ ਨਾ ਸਾਨੂੰ ਇਹ ਮਿਲਿਆ ਵਾ, ਤੇ ਇਹ ਬਗੈਰ ਕੱਪੜਿਆਂ ਤੋਂ ਵੀ ਇਹ ਵੀ ਇੱਧਰ ਘੁੰਮ ਰਿਹਾ ਸੀਗਾ। 2-3 ਵਾਰੀ ਇਹਨੇ ਚੱਕਰ ਲਗਾਏ ਇੱਧਰੋਂ। ਤੀਸਰੀ ਵਾਰ ਅਸੀਂ ਇਹਨੂੰ ਰੋਕ ਕੇ ਇਹਨੂੰ ਪੁੱਛਿਆ, ਇਹ ਨਾ ਤਾਂ ਆਪਣਾ ਨਾਮ ਦੱਸਦਾ ਹੈ, ਮੇਰੇ ਖਿਆਲ ਨਾਲ ਇਹ ਮੂੰਹ ਤੋਂ ਬੋਲ ਨਹੀਂ ਸਕਦਾ ਹੈਗਾ।
ਬੰਦਾ ਤਾਂ ਘਰ ਤੋਂ ਹੀ ਆਇਆ ਹੋਇਆ ਨਾ, ਹੱਥ ਪੈਰ ਸਾਫ਼ ਪਏ ਆ। ਕੋਈ ਸੜਕ ਤੇ ਰਹਿ ਕੇ ਤਾਂ ਬੰਦਾ ਗੁੰਮਿਆ ਲੱਗਦਾ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਦਾ ਚਿਹਰਾ ਦੇਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਇਹ ਵੀਰ ਕੁਝ ਬੋਲਦਾ ਨਹੀਂ, ਕੁਝ ਵੀ ਰਿਐਕਸ਼ਨ ਨਹੀਂ ਕਰਦਾ ਬਿਲਕੁਲ ਹੀ। ਤੇ ਇਹ ਵੀਰ ਨੂੰ ਸਾਡੇ ਕੋਲੇ ਲੈ ਕੇ ਪਹੁੰਚੇ ਆ ਵੀਰ ਹੋਣੀ।
ਅਰਜੁਨ, ਅਰਜੁਨ ਕੁਮਾਰ ਹੈ ਜੀ।
ਵੀਰੇ ਕੀ ਨਾਂ ਤੁਹਾਡਾ? ਅਰਜਨ ਕੁਮਾਰ, ਜਗਜੀਤ ਸਿੰਘ।
ਜਗਜੀਤ ਸਿੰਘ।
ਵੀਰੇ ਹੁਣੀ ਬਾਰਨਹਾਲੇ ਤੋਂ ਲੈ ਕੇ ਆਏ ਨੇ, ਬਲੌਕੀ ਰੋਡ ਤੋਂ। ਇਹ ਬੱਚਾ ਕੱਲ, ਬੱਚਾ ਹੀ ਕਹਾਂਗੇ ਕਿਉਂਕਿ ਇਹਦਾ ਜਿਹੜਾ ਦਿਮਾਗ ਆ ਉਹ ਬੱਚਿਆਂ ਵਾਲਾ ਹੀ ਹੈ ਬਿਲਕੁਲ।
ਇੱਥੇ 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 ਬੈਠ, ਇੱਥੇ ਜਾਣਾ ਨਹੀਂ, ਜਾਣਾ ਨਹੀਂ।
ਕੱਲ ਬਾਰਿਸ਼ ਹੋ ਰਹੀ ਸੀ, ਮੀਂਹ ਦੇ ਵਿੱਚ ਇਹ ਸੜਕ ਤੇ ਘੁੰਮਦਾ ਸੀ, ਆਹੀ ਕੱਪੜੇ ਪਾਏ ਹੋਏ ਸੀ ਇਹਦੇ।
ਅੱਛਾ, ਰੋਟੀ ਦੇਖ ਕੇ ਕਰਦਾ ਪਿਆ।
ਆਹ ਕੱਪੜੇ ਜਿਹੜੇ ਤੁਸੀਂ ਦੇਖਦੇ ਹੋ ਪਾਏ ਹੋਏ, ਠੰਡ ਦੇ ਵਿੱਚ ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਤੇ ਆ ਲੋਅਰ ਪਾਇਆ ਹੋਇਆ।
ਰੋਟੀ ਰੋਟੀ
ਹਾਲਾਂਕਿ ਵੀਰ ਹੋਣੀ ਇੱਥੇ ਕੱਪੜੇ ਗਰਮ ਪਵਾ ਕੇ ਲੈ ਕੇ ਆਏ ਆ ਇਹਦੇ। ਅਸੀਂ ਇਸ ਕਰਕੇ ਉਤਾਰੇ ਆ ਹੁਣ ਵੀ ਤਾਂ ਜੋ ਪਛਾਣ ਹੋ ਸਕੇ ਇਹਨਾਂ ਕੱਪੜਿਆਂ ਦੀ। ਕਈ ਵਾਰੀ ਹੋ ਸਕਦਾ ਇਹਨੇ ਮਾਂ-ਬਾਪ, ਇਹਦੇ ਭੈਣ ਭਰਾ ਇਹਨੂੰ ਲੱਭਦੇ ਫਿਰਦੇ ਹੋਣ। ਇਹ ਲੱਗਦਾ ਵੀ ਆਪਣਿਆਂ ਤੋਂ ਵਿਛੜਿਆ ਹੋਇਆ, ਜਨਮ ਤੋਂ ਸਿੱਧਾ ਬੱਚਾ, ਤੇ ਇਹਦੀ ਬੱਚੇ ਦੀ ਹੱਥਾਂ ਪੈਰਾਂ ਤੋਂ ਪਤਾ ਲੱਗਦਾ ਵੀ ਇਹ ਪਰਿਵਾਰ 'ਚ ਰਹਿੰਦਾ ਸੀ। ਨਹੁੰ ਕੱਟੇ ਹੋਏ ਆ, ਵਾਲ ਕੱਟੇ ਹੋਏ ਆ ਸਲੀਕੇ ਦੇ ਨਾਲ, ਹਨਾ, ਕੱਪੜੇ ਪਾਏ ਹੋਏ ਆ, ਪੈਰਾਂ 'ਚ ਆ ਚੱਪਲ ਪਾਈ ਆ ਕੋਲਾਪੁਰੀ। ਹਾਲਾਂਕਿ ਪੈਰ ਗੰਦੇ ਬਹੁਤ ਹੋਏ ਪਏ ਆ, ਕੱਪੜੇ ਵੀ ਗੰਦੇ ਹੋਏ ਪਏ ਆ, ਪਰ ਇਹ ਵੀਰ ਦੀ ਹਾਲਤ ਨੂੰ ਦੇਖ ਕੇ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਖਾ ਲੈਣ, ਖਾ ਆਹ ਰੋਟੀ ਲਿਆ ਕੇ ਦਿੰਨੇ ਆ ਪੁੱਤ, ਦਿੰਨੇ ਆ, ਲਿਆ ਕੇ ਦਿਓ ਥਾਲੀ 'ਚ ਪਾ ਕੇ ਰੋਟੀ ਇੱਕ 'ਚ ਹੋਰ।
ਰੋਟੀ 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 ਵਾਸਤੇ ਗਿਆ, ਉਹ ਰੋਟੀ ਵਾਸਤੇ ਗਿਆ।
ਇੱਧਰ ਲਿਆਓ ਬਾਪੂ ਜੀ, ਇੱਧਰ ਆ ਜਾ, ਇੱਥੇ ਆ ਜਾ, ਉੱਥੇ ਬੈਠ ਕੇ ਖਾਂਦੇ, ਉੱਥੇ ਬੈਠ ਕੇ ਖਾਂਦੇ, ਉੱਥੇ ਬਹਿ ਜਾ। ਸੁਣਦਾ ਤਾਂ ਹੈਗਾ ਹਨਾ?
ਸੁਣਦਾ ਹੈਗਾ, ਬੋਲਦਾ ਕੁਛ ਨਹੀਂ ਹੈ।
ਬੋਲਦਾ ਨਹੀਂ ਹੈਗਾ। ਹਾਂ,
ਕੱਲ ਤਾਂ ਬੜਾ ਜ਼ੋਰ ਲਾਇਆ, ਇੱਕ ਵਾਰੀ ਵੀ ਨਹੀਂ ਬੋਲਿਆ।
ਤੇਰਾ ਨਾਂ ਕੀ ਹੈ? ਪਹਿਲਾਂ ਨਾਂ ਦੱਸ, ਫਿਰ ਰੋਟੀ ਦੇਵਾਂਗੇ। ਤੇਰਾ ਨਾਂ ਕੀ ਆ? ਤੇਰਾ ਨਾਂ ਕੀ ਆ? ਤੇਰਾ ਨਾਂ ਕੀ ਆ? ਲਿਖਣਾ ਆਉਂਦਾ ਤੈਨੂੰ? ਲਿਖਣਾ ਆਉਂਦਾ? ਆਉਂਦਾ ਲਿਖਣਾ? ਹੈਂ?
ਪਹਿਲਾਂ ਰੋਟੀ ਖਾਊ ਫੇਰ ਹੀ ਬੋਲੂ ਇਹ।
ਭੁੱਖ ਲੱਗੀ ਆ? ਭੁੱਖ ਲੱਗੀ ਆ ਤੈਨੂੰ? ਹੈਂ?
ਤੇਰਾ ਨਾਂ ਕੀ ਹੈ? ਨਾਮ ਕੀ ਹੈ ਤੇਰਾ? ਕੀ ਨਾਮ ਹੈ ਤੇਰਾ? ਲਿਆਓ ਜੀ, ਪਾਓ ਥਾਲੀ 'ਚ ਫੁਲਕਾ। ਰੋਟੀ ਖਾਣ ਦੀ ਵੀ ਪਤਾ ਵਾ, ਸੋਝੀ ਹੈਗੀ ਆ ਹਨਾ, ਪਰ ਇੰਨੀ ਸੋਝੀ ਨਹੀਂ ਵੀ ਇਹ ਦੱਸ ਸਕੇ ਵੀ ਇਹ ਕੌਣ ਆ, ਇਹ ਕਿੱਥੋਂ ਆਇਆ, ਇਹਦਾ ਨਾਮ ਕੀ ਆ, ਇਹਦੇ ਮਾਂ-ਬਾਪ ਦਾ ਨਾਮ ਕੀ ਆ, ਕਿਹੜੇ ਪਿੰਡੋਂ ਆ, ਕਿਹੜੇ ਗ੍ਰਾਂ ਤੋਂ ਆ, ਇਹ ਨਹੀਂ ਵੀਰ ਦੱਸ ਪਾ ਰਿਹਾ। ਪਰ ਅੱਜ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਆਪਾਂ ਇਦਾਂ ਦੀ ਵੀਡੀਓ ਪਾਉਂਦੇ ਆ, ਅੱਜ ਤੱਕ ਇਦਾਂ ਹੁੰਦਾ ਨਹੀਂ ਵੀ ਕਿਸੇ ਦਾ ਘਰ ਨਾ ਲੱਭੇ। ਉਹ ਅਲੱਗ ਚੀਜ਼ ਆ ਵੀ ਕੋਈ ਹੋਵੇ ਬਹੁਤ ਦੂਰ ਦਰਾਡੇ ਦਾ, ਕਿਸੇ ਆਊਟ ਆਫ ਸਟੇਟ ਦਾ, ਅਲੱਗ ਗੱਲ ਆ। ਪਰ ਇਹ ਬੱਚਾ ਆਪਣਿਆਂ ਤੋਂ ਵਿਛੜਿਆ ਹੋਇਆ, ਇਹਦਾ ਘਰ ਲੱਭਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਦੇ ਪਰਿਵਾਰ ਤੱਕ ਇਹਨੂੰ ਪਹੁੰਚਾਉਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹਨਾਂ ਵੀਰਾਂ ਦਾ ਕੀਤਾ ਹੋਇਆ ਉਪਰਾਲਾ ਸਫਲ ਹੋ ਸਕੇ। ਇਹਨਾਂ ਨੇ ਵੀਰਾਂ ਨੇ ਰਾਤ ਫਿਰ ਤੁਸੀਂ ਆਪਣੇ ਕੋਲੇ ਰੱਖਿਆ ਇਹਨੂੰ?
ਹਾਂਜੀ, ਆਪਣੇ ਕੋਲ ਰੱਖਿਆ ਸੀ।
ਫਿਰ ਇਹਨਾਂ ਨੇ ਆਪਣੇ ਕੋਲੇ ਹੀ ਰੱਖਿਆ ਰਾਤ, ਕਿਉਂਕਿ ਕੱਲ ਸ਼ਾਮ ਨੂੰ ਸਾਨੂੰ ਵੀਡੀਓ ਆਈ ਸੀ। ਫਿਰ ਵੀਰ ਹੁਣਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਰਾਤ ਇੱਥੇ ਰੱਖ ਲਓ, ਸਵੇਰੇ ਲੈ ਆਇਓ ਸਾਡੇ ਕੋਲ। ਤੇ ਹੁਣ ਵੀਰ ਹੁਣੀ ਸਵੇਰੇ ਸੁਪਨਿਆਂ ਦੇ ਘਰ ਲੈ ਕੇ ਪਹੁੰਚੇ ਇਸ ਬੱਚੇ ਨੂੰ, ਤੇ ਇਸ ਬੱਚੇ ਨੂੰ ਇਹਦੇ ਪਰਿਵਾਰ ਤੱਕ, ਇਹਦੇ ਘਰ ਤੱਕ ਪਹੁੰਚਾਉਣ ਲਈ ਸਾਥ ਦਿਓ ਜੀ ਸਾਰੇ। Waheguru ਜੀ ਕਾ ਖਾਲਸਾ, waheguru.